ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ?
रोम रोम भाइयों, ਸਿਸਟਮ ਪਾੜ ਦੇਂਗੇ।
ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਕਰਨਦੀਪ ਸਿੰਘ ਸਵਾਗਤ ਕਰਦਾ ਜੀ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਅਸੀਂ ਚੱਲੇ ਹਾਂ ਜੀ jalandhar ਨੂੰ ਤੇ ਬਹੁਤ ਦਿਨ ਹੋ ਗਏ, ਬਹੁਤ ਟਾਈਮ ਹੋ ਗਿਆ jalandhar ਗੇੜਾ ਨਹੀਂ ਵੱਜਿਆ ਤੇ ਚੱਲੇ ਹਾਂ ਜੀ ਅੱਜ ਬਾਬਾ ਨਿਹਾਲ ਸਿੰਘ ਦੇ ਗੁਰਦੁਆਰੇ ਪਿੰਡ ਤੱਲਣ ਨੂੰ। ਮੈਂ ਤੇ ਛੋਟਾ ਗੋਪੀ ਜਾਵਾਂਗੇ ਦੋਨੇ ਜਣੇ ਤੇ ਸਮਾਨ ਸਾਡਾ ਰੈਡੀ ਹੈ ਜੀ। ਐਨਕਾਂ ਅਸੀਂ ਲਾ ਲੈਣੀਆਂ ਤੇ ਆਹ ਸਾਡੀ ਜੈਕਟ ਹੈ, ਇਹਦੇ ਉੱਪਰ ਜੈਕਟ ਪਾਉਣੀ ਆ, ਦਸਤਾਨੇ ਆ ਜੀ। ਤੇ ਹੁਣ ਅਸੀਂ ਤਿਆਰ ਆ ਜੀ, ਹੁਣ ਅਸੀਂ ਜਾਵਾਂਗੇ ਜੀ jalandhar ਨੂੰ। ਤੇ ਗੋਪੀ ਤਿਆਰ ਹੋ ਹੀ ਜਾਂਦਾ ਆਪਣੇ ਘਰੇ ਤੇ ਤੁਰਨ ਲੱਗੇ ਗੋਪੀ ਨੇ ਇੱਧਰ ਨੂੰ ਆ ਜਾਣਾ। ਤੇ ਪਹਿਲਾਂ ਅਸੀਂ ਜਾਵਾਂਗੇ ਜੀ ਇੱਥੋਂ ਨੌਰੇ ਨੂੰ ਬਾਬਾ ਬਿਹਾਰੀ ਵਾਲੇ ਗੁਰਦੁਆਰੇ। ਬਾਬਾ ਬਿਹਾਰੀ ਵਾਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਅਸੀਂ ਬੰਗਿਆਂ ਨੂੰ, ਬੰਗਿਆਂ ਤੋਂ ਸਿੱਧਾ ਹੀ jalandhar, jalandhar ਜਾ ਕੇ ਮਾਰਾਂਗੇ ਜੀ ਬ੍ਰੇਕਾਂ। ਮਿਲਦੇ ਹਾਂ ਜੀ ਰਸਤੇ ਦੇ ਵਿੱਚ। ਤੇ ਲਓ ਵੀ ਦੋਸਤੋ, ਜੈਕਟ ਅਸੀਂ ਪਾ ਲਈ ਆ, ਐਨਕਾਂ ਉਨਕਾਂ ਲੱਗ ਚੁੱਕੀਆਂ, ਅਸੀਂ ਹੋ ਗਏ ਆ ਜੀ ਤਿਆਰ। ਤੇ ਬੱਕੀ ਸਾਡੀ ਗਰਮ ਹੋ ਰਹੀ ਹੈ ਜੀ। ਤੇ ਹੁਣ ਸਿਰਫ ਤੇ ਸਿਰਫ ਗੋਪੀ ਦੀ ਵੇਟ ਆ ਤੇ ਗੋਪੀ ਆ ਜਾਵੇ ਤੇ ਹੁਣ ਅਸੀਂ ਚੱਲੀਏ। ਟਾਈਮ ਲੱਗ ਜਾਣਾ ਸਾਨੂੰ, ਸਵੇਰਾ ਸਵੇਰਾ ਆਏਗਾ, ਟ੍ਰੈਫਿਕ ਘੱਟ ਹੋਣੀ ਆ। ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਅਸੀਂ ਵਾਪਸ ਆਈਏ। ਤੇ ਗੋਪੀ ਨੂੰ ਲੱਗਾ ਤਾਂ ਮੈਂ ਹੁਣ ਫੋਨ ਕਰਦੇ ਆ, ਦੇਖਦਾ ਗੋਪੀ ਤੁਰਿਆ ਕਿ ਨਹੀਂ ਤੁਰਿਆ। ਕਹਿੰਦਾ ਸੀ, ਕਹਿੰਦਾ ਮੈਂ ਆ ਜਾਣਾ ਆ। ਗੋਪੀ ਚੱਕ ਲਾ ਓਏ, ਤੇਰੀ ਵੇਟ ਕਰਦਾ ਪਿਆ ਕਰਨ। ਗੋਪੀ ਪਤਾ ਨਹੀਂ ਸਵੇਰੇ ਸਵੇਰੇ ਕਹਿੰਦਾ ਬਿਜੀ ਹੋਇਆ। ਗੋਪੀ ਹੁਣੀ ਵਿਅਸਤ ਹੀ ਆਈ ਜਾਂਦੇ ਆ। ਚਲੋ ਮਿਲਦੇ ਆਂ ਜੀ ਗੋਪੀ ਨੂੰ ਨਾਲ ਲੈ ਕੇ, ਦੇਖਦੇ ਆਂ ਜੀ ਕੀ ਕਹਿੰਦਾ ਗੋਪੀ ਸਿੰਘ। ਲਓ ਵੀ ਦੋਸਤੋ, ਗੋਪੀ ਦਾ ਆ ਗਿਆ ਫੋਨ ਤੇ ਕਹਿੰਦਾ ਹੁਣ ਘਰ ਵੱਲ ਨੂੰ ਆ ਜਾ। ਤੇ ਹੁਣ ਉਹਨੂੰ ਮੈਂ ਚੱਕ ਲਾਂ ਜੀ ਘਰੋਂ। ਤੇ ਦਸਤਾਨੇ ਦਸਤੂਨੇ ਅਸੀਂ ਪਾ ਲਏ ਆ ਜੀ। ਆਹ ਹੁਣ ਗੋਪੀ ਦੇ ਕੋਲ ਜਾ ਕੇ ਪਾਵਾਂਗੇ ਦਸਤਾਨਾ। ਤੇ ਹੁਣ ਅਸੀਂ ਚੱਲੇ ਆਂ ਜੀ। ਅਸੀਂ ਪਹੁੰਚ ਗਏ ਹਾਂ ਜੀ ਗੋਪੀ ਉਹਨਾਂ ਦੇ ਘਰਾਂ ਕੋਲ ਤੇ ਉਹ ਆ ਰਿਹਾ ਜੀ ਮਾਊ। ਮਾਊ ਛੇਤੀ ਆ ਜਾ ਓਏ, ਠੰਡੇ ਠੰਡੇ ਅੱਜ ਤਾਂ। ਮੈਂ ਵੀ ਤਾਂ ਨਹਾ ਕੇ ਆ, ਮੈਂ ਕਿਹੜਾ ਉੱਦਾਂ ਹੀ ਮੂੰਹ ਚੱਕ ਕੇ ਆ ਗਿਆ।
ਅਬੇ ਸਾਲੇ।
ਚੱਲ ਬੈਠ ਫੇ, ਚੱਲੀਏ ਫੇ, ਕਹਿ ਵਾਹਿਗੁਰੂ ਫੇ। ਪਹੁੰਚ ਕੇ ਮਿਲਦੇ ਆ ਜੀ ਹੁਣ। ਹਾਂ, ਰਾਜਾ ਬਲੀ ਕਰ ਭਲੀ। ਹੁਣ ਅਸੀਂ ਚੱਲੇ ਆ ਜੀ ਪਹਿਲਾਂ ਨੌਰੇ ਨੂੰ, ਨੌਰੇ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ, ਫੇਰ ਜਾਵਾਂਗੇ ਜੀ jalandhar ਨੂੰ। ਰਾਣੀ ਸੁੰਦਰਾਂ ਨੂੰ ਲੱਗ ਗਈ ਪਿਆਸ।
ਤੇ ਹੁਣ ਇਹਨੂੰ ਤੇਲ ਪਾਣੀ ਪੂਰਾ ਕਰਕੇ ਜਾਵਾਂਗੇ ਜੀ ਅਸੀਂ ਬਾਬਾ ਜੀ ਦੇ ਮੱਥਾ ਟੇਕਣ। ਲਓ ਜੀ। ਅਸੀਂ ਪਹੁੰਚ ਗਏ ਜੀ ਨੋਰੇ ਬਾਬਾ ਬਿਹਾਰੀ ਵਾਲਾ ਗੁਰਦੁਆਰਾ ਸਾਹਿਬ। ਤੁਸੀਂ ਦੇਖ ਸਕਦੇ ਆ ਜੀ, ਉਹ ਸਾਡੀ ਬੱਕੀ ਖੜੀ ਆ ਤੇ ਜੋੜੇ ਅਸੀਂ ਇੱਥੇ ਉਤਾਰਤੇ ਆ ਤੇ ਪ੍ਰਧਾਨ ਸਾਹਿਬ ਸਾਡੇ ਚੱਲ ਗਏ ਆ ਜੀ ਮੋਹਰੇ ਮੋਹਰੇ। ਤੇ ਹੁਣ ਅਸੀਂ ਜਾਵਾਂਗੇ ਜੀ। ਹੱਥ ਅਸੀਂ ਧੋ ਲਏ ਪਹਿਲਾਂ ਹੀ, ਵੀਡੀਓ ਬਣਾਉਣੀ ਸੀਗੀ, ਤੇ ਪੈਰਾਂ ਤੇ ਪਾਣੀ ਪਾਵਾਂਗੇ। ਤੇ ਚਲੋ ਜੀ, ਹੁਣ ਅਸੀਂ ਜਾਵਾਂਗੇ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਇਹ ਹੈ ਜੀ ਪਿੰਡ ਨੋਰੇ ਦਾ ਬਾਬਾ ਬਿਹਾਰੀ ਵਾਲਾ ਗੁਰਦੁਆਰਾ ਸਾਹਿਬ। ਤੁਹਾਨੂੰ ਇਹਦਾ ਇਤਿਹਾਸ ਵੀ ਦੱਸੂੰਗਾ ਜੀ। ਦੇਖ ਛਕ ਲਓ ਜੀ, ਇਹ ਗੁਰਦੁਆਰਾ ਸਾਹਿਬ ਦੀ ਪਾਰਕ ਹੈ ਜੀ, ਉਹ ਮੇਰੇ ਹੱਥਾਂ ਦੇ ਵਿੱਚ, ਤੇ ਉਹ ਵਾਲੀ ਪਾਰਕ ਹੈ ਜੀ। ਤੇ ਹੁਣ ਅਸੀਂ ਚੱਲੇ ਹਾਂ ਜੀ ਜਲੰਧਰ ਨੂੰ, ਤੇ ਗੋਪੀ ਸਾਡਾ ਲੱਗਾ ਜੀ ਬੂਟ ਪਾਉਣ। ਤੇ ਹੁਣ ਅਸੀਂ ਛਕਾਂਗੇ ਜੀ ਦੇਗ, ਦੇਗ ਛਕ ਕੇ ਬੂਟ ਪਾ ਕੇ ਤੇ ਤੁਹਾਨੂੰ ਲੈ ਕੇ ਜਾਵਾਂਗੇ ਜੀ ਨਾਲ ਨਾਲ ਆਪਣੇ। ਆਹ ਤੁਸੀਂ ਦੇਖ ਸਕਦੇ ਆ ਜੀ, ਇੱਥੋਂ ਪੜ੍ਹ ਲਿਓ ਜੀ, ਰੋਕ ਕੇ ਪੜ੍ਹ ਲਿਓ ਜੀ। ਇਹ ਬੈਨਰ ਲੱਗਾ ਜੀ ਬਾਬਾ ਬਿਹਾਰੀ ਵਾਲਾ ਜੀ, ਬਾਬਾ ਸਾਹਿਬ ਸਿੰਘ ਜੀ ਬੇਦੀ, ਪਿੰਡ ਨੋਰਾ ਜੀ। ਇਹ ਜਗ੍ਹਾ ਨੂੰ ਬਾਬਾ ਬਿਹਾਰੀ ਵਾਲੇ ਕਹਿੰਦੇ ਆ ਜੀ। ਮਾਮੂ ਸਾਡਾ ਹੋ ਗਿਆ ਤਿਆਰ। ਅੱਜ ਫੇਰ ਛਕਿਆ ਆ, ਅੱਜ ਫੇਰ ਛਕਿਆ ਆ। ਚਲੋ ਜੀ, ਮਿਲਦੇ ਆ ਜੀ। ਲਓ ਵੀ ਦੋਸਤੋ, ਅਸੀਂ ਹੋ ਗਏ ਆ ਜੀ ਹੁਣ ਐਨ ਪੈਕ। ਹੁਣ ਜਾਵਾਂਗੇ ਜੀ ਜਲੰਧਰ ਨੂੰ, ਮਾਰਾਂਗੇ ਸਿੱਧੀ ਜਲੰਧਰ ਜਾ ਕੇ ਬ੍ਰੇਕ। ਚੱਲ ਵੇ ਪ੍ਰਧਾਨ ਬੈਠ। ਸੈੱਟ ਆ ਤੂੰ ਏਦਾਂ? ਮੈਨੂੰ ਲੱਗਦਾ ਨਹੀਂ। ਸੈੱਟ ਆ? ਅੱਜ ਨਹੀਂ ਕੋਈ ਖਾਧਾ ਪੀਤਾ? ਚਲੋ ਜੀ, ਹੁਣ ਪਾ ਲਈਏ ਜੀ ਦਸਤਾਨੇ, ਤੇ ਦਸਤਾਨੇ ਪਾ ਕੇ ਫੋਨ ਚੱਲਣਾ ਨਹੀਂ।
ਆ ਗਏ ਆ ਜੀ jalandhar।
ਆ ਗਏ ਆ, ਆ
ਤੇ ਚੱਲੇ ਆ ਜੀ ਹੁਣ ਅਸੀਂ ਤੱਲਣ ਪਿੰਡ ਨੂੰ ਮੱਥਾ ਟੇਕਣ ਗੁਰਦੁਆਰਾ ਸਾਹਿਬ। ਤੇ ਅਸੀਂ ਪਹਿਲਾਂ ਸਿੱਧਾ ਹੀ ਨਿਕਲ ਗਏ, ਸਾਨੂੰ ਮੋੜ ਪਤਾ ਹੀ ਨਹੀਂ ਇੱਥੋਂ ਮੁੜਨਾ ਆ। ਆਹ ਹੈ ਜੀ ਜਹਾਜ਼ ਵਾਲਾ ਗੇਟ ਪਿੰਡ ਤੱਲਣ, ਤੇ ਗੁਰਦੁਆਰੇ ਨੂੰ ਜਹਾਜ਼ਾਂ ਵਾਲਾ ਗੁਰਦੁਆਰਾ ਵੀ ਕਹਿੰਦੇ ਆ। ਤੇ ਦੇਖੋ ਜੀ ਹੋ ਗਏ ਅਸੀਂ ਐਂਟਰ। ਤੇ ਪਹਿਲਾਂ ਇੱਕ ਪਿੰਡ ਆਊਗਾ, ਇੱਕ ਪਿੰਡ ਤੋਂ ਬਾਅਦ ਫਿਰ ਤੱਲਣ ਪਿੰਡ ਆਊਗਾ। ਤੇ ਤੁਹਾਨੂੰ ਦਿਖਾਣੇ ਆ ਜੀ, ਜੇ ਕਿਸੇ ਨੇ ਆਉਣਾ ਹੋਇਆ ਤਾਂ ਤੁਸੀਂ ਆ ਸਕਦੇ ਆ ਜੀ ਗੁਰਦੁਆਰੇ। ਪੂਰਾ ਐਡਰੈਸ ਦੇਖ ਕੇ ਤੁਹਾਨੂੰ ਮੈਂ ਸਾਰਾ ਦੱਸ ਦੂੰਗਾ ਜੀ। ਤੇ ਚਲੋ ਜੀ ਹੁਣ ਕਹਿ ਗੋਪੀ
ਆ ਗਏ ਆ,
ਆ ਗਏ ਆ, ਆ
jalandhar ਆ ਗਏ ਆ।
ਉਹਦਾ ਡਾਇਲੌਗ ਵਧੀਆ ਹੈ। ਆ ਗਏ ਆ।
ਇੱਧਰੋਂ ਲੰਘਣੇ ਹੁਣ ਟ੍ਰੇਨ ਦੀ ਪਟੜੀ ਥੱਲੇ ਲੰਘਣਾ ਹੁਣ ਆਪਾਂ ਆ ਗਏ ਆ।
ਉਹ ਦੇਖੀ, ਉਹ ਛੱਤ ਨਾ ਪੁੱਠੀ ਹੋ ਜਾਵੇ।
ਹੈਂ
ਸ਼ੈੱਡ ਪਾਈ ਨਹੀਂ ਤੇ ਮੀਂਹ ਪੈਂਦਾ ਉੱਪਰ।
ਆ ਗਏ ਆ, ਜੈ ਹੋ।
ਲਓ ਜੀ, ਅਸੀਂ ਹੋ ਗਏ ਪੁਲ ਦੇ ਅੰਦਰ, ਟ੍ਰੇਨ ਅੰਦਰੋਂ ਜਾਣੀ ਹੁਣ।
ਨਹੀਂ ਜਿਹੜਾ ਇਹਨਾਂ ਨੇ ਤਾਂ ਘੁੰਮਣ ਘੇਰੀ ਪਾਈ ਉਹ ਸਿੱਧਾ ਨੇ ਕੱਢ ਦਿੰਦੇ ਉਹ।
ਉਹ ਟੈਕਨੋਲੋਜੀ ਹੈ ਨਹੀਂ ਕੋ ਯਾਰ।
ਲਓ ਜੀ ਹੁਣ ਅਸੀਂ ਜਾਵਾਂਗੇ ਜੀ ਤੱਲਣ ਨੂੰ। ਸਾਡੀ ਬੱਕੀ ਹੋ ਗਈ ਹੈ ਜੀ ਰੈਡੀ। ਇਹਨੂੰ ਹੁਣ 5 ਮਿੰਟ ਦੀ ਰੈਸਟ ਦਵਾਈ ਆ, ਤੇ ਰੈਸਟ ਦਵਾ ਕੇ ਕੱਪੜੇ ਖੋਲ ਕੇ ਮਫਰਲ ਖੋਲ ਕੇ ਹੁਣ ਅਸੀਂ ਐਨ ਤਿਆਰ ਆ ਜੀ। ਜੈਕਟ ਦੀ ਜਿੱਪ ਜੁੱਪ ਖੋਲ ਲਈ ਆ। ਗੋਪੀ ਕਿੱਦਾਂ ਫੇ?
ਵਧੀਆ ਵਧੀਆ, ਉਹ ਆਪਾਂ ਸੈੱਟ ਹੀ ਰਹਿੰਦਾ ਭਰਾਵਾ।
ਸੈੱਟ ਆ? ਚੱਲੀ ਜਾਂਦਾ ਕੰਮ ਕਰ?
ਹਾਂ, ਹੁਣ ਤਾਂ ਧੁੱਪ ਲੱਗ ਗਈ, ਹੁਣ ਤਾਂ ਹੋਰ ਵਧੀਆ ਹੋ ਗਿਆ।
ਮੱਥਾ ਆ ਹੁਣ ਤਾਂ ਨਿਕਲੇ ਹੀ ਆ, ਹੁਣ ਮੱਥਾ ਟੇਕ ਕੇ ਫਿਰ ਲਾਉਂਦੇ ਆਟਮ। ਪਿੰਡ ਨੂੰ ਜਾਣ ਲੱਗੇ ਕੁਝ ਖਾਣੇ ਪੀਣੇ ਆ।
ਫੇਰ ਲਾਵਾਂਗੇ।
ਤੇ ਚੱਲੀਏ ਜੀ ਹੁਣ ਗੁਰਦੁਆਰੇ।
ਖਾਣ ਪੀਣ ਦੀ ਗੱਲਾਂ ਨਾ ਕਰ।
ਦੇਖੋ ਜੀ ਪਿੰਡ।
ਲਓ ਵੀ ਦੋਸਤੋ, ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਬੂਟ ਬਾਟ ਅਸੀਂ ਖੋਲ੍ਹ ਦਿੱਤੇ ਆ। ਤੇ ਪ੍ਰਧਾਨ ਸਾਹਿਬ ਚਲੋ ਜੀ, ਤੁਸੀਂ ਦੇਖ ਸਕਦੇ ਆ ਜੀ ਗੁਰਦੁਆਰਾ ਸਾਹਿਬ ਅਸੀਂ ਆ ਗਏ ਆ ਜੀ।
ਹੋਣੇ।
ਤੇ ਇੱਥੇ ਹੁਣ ਟੇਕਾਂਗੇ ਜੀ ਮੱਥਾ, ਨਤਮਸਤਕ ਹੋਵਾਂਗੇ ਤੇ ਮੱਥਾ ਟੇਕ ਕੇ ਜਾਵਾਂਗੇ ਜੀ ਹੁਣ ਪਿੰਡ ਨੂੰ। ਹੈਂਡ ਵਾਸ਼ ਕਰ ਲਈਏ ਜੀ। ਗੋਪੀ ਮੂਹਰੇ ਹੀ ਰਹਿੰਦਾ ਮੇਰੇ ਤੋਂ। ਇੱਥੇ ਉੱਪਰ ਚੱਲਦੇ ਆ ਜੀ ਲੜੀਵਾਰ ਪਾਠ, ਤੁਹਾਨੂੰ ਦਿਖਾਉਂਦੇ ਆ ਜੀ। ਤੇ ਇੱਥੇ ਕਈ ਕਈ ਪਾਠ ਲਗਾਤਾਰ ਖੁੱਲ੍ਹੇ ਹੁੰਦੇ ਆ, ਆਰੰਭ ਕੀਤੇ ਹੁੰਦੇ ਆ ਜੀ। ਇੱਥੇ ਉੱਪਰ ਤੁਹਾਨੂੰ ਦਿਖਾਉਂਦੇ ਆ ਜੀ, ਪਾਠ ਚੱਲ ਰਹੇ ਆ ਉੱਪਰ।
ਕਿਤੇ ਵਕਤੇ ਵਿਕਾਰ, ਕਿਤੇ ਲੈ ਲੰਪਰ ਪਾਹੇ, ਕਿਤੇ ਮੂਲ ਖਾਏ ਖਾਏ, ਕਿਤੇ ਅਨੂਪ ਕੁਮਾਰ, ਏ ਪਿਤਾ ਤੇਰੀ ਦਾਤਾਰ, ਪੰਥ ਪਾਣੈ ਹੋਏ, ਗੁਰਾ ਸਕੈ ਕੋਏ। ਜੇ ਕੋ ਹੈ ਕੰਬਾਏ, ਉਹ ਜਾਣੈ ਯਤਿ ਭਗਤ ਦਇਆ ਦਇਆ ਮਾਨ ਦਇਆ ਆਪ ਨਾ ਜਾਈ ਜੋ ਸਾਧ ਜੋ ਕਰ ਦਾ ਵਰਿਆ ਭਾਗ ਵਰਿਆ ਦੇਸ ਮਾਨ ਜਾਣ ਤਾਂ ਜੋ ਕੋਈ ਸਾਂ। ਏਕਾ ਮਾਈ ਜੁਗੇ ਜੁਗੇ ਸਮਾਨ ਸਾਰੀ ਖਾਈ ਖਾਈ ਮਾਨ ਜੇ ਸਵਾਗਤ ਵਿਲਾਜ ਭਗਵਾਨ ਉਹ ਵਿਕਾਨ।
ਇੱਥੋਂ ਲਵਾਂਗੇ ਜੀ ਦੇਗ। ਗੋਪੀ ਦੇਗ ਲੈ ਲੈ। ਹਾਜ਼ਰੀ ਸਾਡੀ ਕਬੂਲ ਕਰੇ ਬਾਬਾ ਜੀ। ਤੇ ਹੁਣ ਅਸੀਂ ਚੱਲੇ ਹਾਂ ਜੀ ਦੁਕਾਨਾਂ ਵੱਲ ਨੂੰ। ਗੋਪੀ ਕਹਿੰਦਾ ਚੀਜ਼ੀ ਲੈਣੀ ਸਹੇਲੀ ਲਈ, ਤੇ ਜਰਾਬਾਂ ਜਰੂਬਾਂ ਪਾ ਕੇ ਜਾਵਾਂਗੇ ਜੀ ਦੁਕਾਨਾਂ ਵੱਲ ਨੂੰ।
ਰਾਜ ਨਹੀਂ ਖੋਲੀ ਹੁੰਦੇ।
ਤੁਸੀਂ ਦੇਖ ਸਕਦੇ ਹੋ ਜੀ ਗੁਰਦੁਆਰਾ ਸਾਹਿਬ। ਟਾਈਮ ਦੇਖੋ ਜੀ ਕਿੰਨਾ ਟਾਈਮ ਹੋ ਗਿਆ ਇੱਥੇ, 9, 10, 11, 12। ਘੜੀ ਕਰ ਗਈ ਸਾਡੀ ਤਾਂ, ਇਹ ਤਾਂ 9:15 ਹੀ ਦੱਸੀ ਜਾਂਦੀ ਆ। ਉਹਦਾ ਟਾਈਮ ਕਿੰਨਾ ਹੋਇਆ? 12:08। ਘੜੀ ਸਾਡੀ ਪਿੱਛੇ ਹੋ ਗਈ। 12:08 ਹੋ ਗਏ ਜੀ। ਤੇ ਹੁਣ ਅਸੀਂ ਆਵਾਂਗੇ ਜੀ ਪਿੰਡ ਨੂੰ। 1 ਵਜੇ ਤੱਕ ਜੋ ਅਸੀਂ ਪਿੰਡ ਪਹੁੰਚ ਜਾਈਏ। ਗੋਪੀ ਦਾ ਬੂਟ ਬਾਟ ਪਾ ਕੇ ਰੈਡੀ ਵੀ ਹੋ ਗਿਆ। ਚੱਲ ਗੋਪੀ ਪਾ ਲਈਏ ਬੂਟ ਬਾਟ ਆਪਾਂ ਵੀ।
ਚਲੋ ਗਾਇਸ, ਚੱਲੀਏ ਪਿੰਡ ਨੂੰ ਜੀ। ਗੋਪੀ ਕਹਿੰਦਾ ਦੁਕਾਨਾਂ ਵੱਲ ਜਾਣਾ ਨਹੀਂ ਹੁਣ, ਤੇ ਮੋਟਰਸਾਈਕਲ ਸਾਡਾ ਰੈਡੀ ਆ, ਤੇ ਹੁਣ ਅਸੀਂ ਜਾਵਾਂਗੇ ਜੀ ਸਿੱਧਾ। ਗੋਪੀ ਕਹਿੰਦਾ ਸਿੱਧਾ ਨਵੇਂ ਸ਼ਹਿਰ ਨੂੰ ਜਾਣਾ ਆ, ਤੇ ਹੁਣ ਜਾਵਾਂਗੇ ਜੀ ਨਵੇਂ ਸ਼ਹਿਰ। ਚਲੋ ਵੀ ਦੋਸਤੋ, ਮੱਥਾ ਅਸੀਂ ਟੇਕ ਲਿਆ ਜੀ, ਤੇ ਹੁਣ ਅਸੀਂ ਚੱਲਾਂਗੇ ਜੀ ਪਿੰਡ ਨੂੰ। ਗੋਪੀ ਕਹਿੰਦਾ ਦੁਕਾਨਾਂ ਦੁਕਾਨਾਂ ਤੇ ਤਾਂ ਕਿਆ ਜਾਣਾ, ਅਨੰਦਪੁਰ ਸਾਹਿਬ ਵਾਲੀਆਂ ਦੁਕਾਨਾਂ ਉਹੀ ਆ, ਚੀਜ਼ਾਂ ਸੇਮ ਹੀ ਸੇਮ ਹੁੰਦੀਆਂ ਰਹਿੰਦੀਆਂ। ਤੇ ਹੁਣ ਜਾਵਾਂਗੇ ਜੀ ਅਸੀਂ ਗੁਰਦੁਆਰੇ। ਪਹਿਲਾਂ ਐਂਟਰੀ ਇੱਧਰੋਂ ਹੁੰਦੀ ਸੀ, ਗੋਪੀ ਦਿਖਾਈ ਇੱਧਰੋਂ ਐਂਟਰੀ, ਤੇ ਹੁਣ ਐਂਟਰੀ ਚੇਂਜ ਕਰਤੀ ਇਹਨਾਂ ਨੇ, ਹੁਣ ਉੱਧਰੋਂ ਆਉਣ ਲੱਗ ਪਏ। ਤੇ ਇੱਥੇ ਸਾਰਾ ਕੁਝ ਹੈਗਾ ਜੀ, ਹਾਲ ਵੀ ਆ, ਲੰਗਰ ਹਾਲ ਵੀ ਆ, ਲੰਗਰ ਵੀ ਚੱਲ ਰਿਹਾ ਜੀ ਉੱਦਾਂ ਤਾਂ, ਪਰ ਸਾਨੂੰ ਹੁਣ ਕਾਹਲੀ, ਅਸੀਂ ਜਾਵਾਂਗੇ ਪਿੰਡ ਨੂੰ, ਲੰਗਰ ਛਕਿਆ ਨਹੀਂ। ਤੇ ਦੁਕਾਨਾਂ ਬਹੁਤ ਹੈ ਜੀ ਇੱਥੇ, ਸੇਲ ਲੱਗੀ ਹੋ ਆ। ਗੋਪੀ ਲੈਣਾ ਤੇ ਨਹੀਂ ਸਹੇਲੀ ਲਈ ਆਪਣੇ ਲਈ ਕੁਛ ਓਏ? 10 ਰੁਪਏ ਦੀ ਸੇਲ, 10 ਰੁਪਏ ਦੀ ਸੇਲ,
ਆਡੋ
ਸੇਲ ਸੇਲ ਸੇਲ, 10 ਰੁਪਏ ਦੀ ਸੇਲ।
ਇਹਦੇ ਬਾਹਰ ਆ।
ਲੈ ਵੀ ਗੋਲ ਗੱਪੇ, ਟਿੱਕੀਆਂ, ਪਾਓ ਭਾਜੀ, ਡੋਸੇ।
ਗਾਇਸ ਟਿੱਕੀਆਂ ਗਾਇਸ, ਟਿੱਕੀਆਂ, ਗੋਲਗੱਪੇ ਗਾਇਸ।
ਚਲੋ ਜੀ ਹੁਣ ਚੱਲੀਏ ਪਿੰਡ ਨੂੰ। ਗੋਪੀ ਕਰਦੇ ਬੰਦ ਓਏ। ਹਾਂਜੀ ਆ ਗਏ ਆ ਵਾਪਸ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ। ਤੇ ਸਵੇਰੇ ਅਸੀਂ ਤੁਰੇ ਸੀਗੇ ਜੀ 8 ਵਜੇ, ਫਿਰ ਨੋਰੇ ਬਾਬਾ ਬਿਹਾਰੀ ਵਾਲਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਜੀ, ਤੇ 9:30 ਪਹੁੰਚ ਗਏ ਸੀਗੇ ਇੱਥੇ ਮੱਥਾ ਟੇਕਣ ਲਈ। ਤੇ 9:30 ਤੋਂ ਲੈ ਕੇ ਹੁਣ 12 ਕੁ ਵਜੇ ਤੱਕ ਜੀ ਹਾਜ਼ਰੀ ਭਰੀ ਆ। ਤੇ ਹੁਣ ਅਸੀਂ ਜਾਂਦੇ ਪਏ ਆ ਜੀ ਪਿੰਡ ਨੂੰ। ਤੇ ਤੁਸੀਂ ਦੇਖ ਸਕਦੇ ਆ ਪਹਿਲੇ ਕਲਿੱਪ ਦੇ ਵਿੱਚ ਕਿ ਅਖੰਡ ਪਾਠ ਸਾਹਿਬ ਆਰੰਭ ਹੋਏ ਸੀਗੇ। ਘੱਟੋ ਘੱਟ ਇੱਥੇ ਡੇਲੀ ਮਤਲਬ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਰਹਿੰਦੇ ਆ, ਭੋਗ ਪੈਂਦੇ ਰਹਿੰਦੇ ਆ ਜੀ। ਤੇ ਅੱਜ ਵੀ ਦੇਖਿਆ, ਅੱਜ 44 ਪਾਠ ਆਰੰਭ ਹੋਏ ਸੀਗੇ ਜੀ, 44। ਤੇ ਇੱਥੇ ਇੱਦੇ ਪਾਠ ਰਹਿੰਦੇ ਸੀ ਰਾਜਾ ਸਾਹਿਬ ਵਾਂਗੂ ਆ, ਆਪਣੇ ਇਲਾਕੇ ਵਾਲਿਆਂ ਨੂੰ ਸਾਰਿਆਂ ਨੂੰ ਰਾਜਾ ਸਾਹਿਬ ਦੀ ਜਗ੍ਹਾ ਦਾ ਪਤਾ ਆ ਜੀ, ਉਹੀ ਹਿਸਾਬ ਇਹ ਆ ਜੀ। ਬਾਬਾ ਨਿਹਾਲ ਸਿੰਘ ਜੀ ਦਾ ਗੁਰਦੁਆਰਾ ਸੀਗਾ ਜੀ ਇਹ। ਤੇ ਗੋਪੀ ਕਿੱਦਾਂ ਲੱਗਾ ਗੁਰਦੁਆਰੇ ਆ ਕੇ ਓਏ?
ਵਧੀਆ ਵਧੀਆ ਸੀ।
ਕਿੰਨੇ ਕੁ ਪਾਠ ਦੇਖੇ, ਕਿੰਨੇ ਸੀਗੇ?
ਬਾਹਰ ਤੱਕ ਆ ਗਏ ਸੀ, ਦਰਸ਼ਨ ਵਧੀਆ ਹੋ ਗਏ।
ਦਰਸ਼ਨ ਮੇਰਾ ਵਧੀਆ ਹੋਇਆ, ਰਸ਼ ਘੱਟ ਸੀਗਾ।
ਇਕੱਠੇ ਗ੍ਰੰਥ ਸਾਹਿਬ ਦੇ ਹੋ ਗਏ।
ਮੈਨੂੰ ਲੱਗਦਾ ਪਾਠ ਆਰੰਭ ਕਰਕੇ ਸੰਗਤ ਚੱਲ ਗਈ ਹੋਣੀ ਹੈ ਨਾ, ਜਪਜੀ ਸਾਹਿਬ ਚੱਲਦਾ ਸੀ ਪਾਠ, ਤੇ ਪਾਠ ਅੱਜੇ ਆਰੰਭ ਹੋਏ ਆ ਤੇ ਸੰਗਤ ਚੱਲ ਗਈ ਸੀਗੀ, ਬਹੁਤ ਘੱਟ ਸੰਗਤ ਸੀਗੀ ਅੱਜ। ਦਰਸ਼ਨ ਵਧੀਆ ਹੋ ਗਏ, ਨਹੀਂ ਤਾਂ ਰਸ਼ ਬਹੁਤ ਹੁੰਦਾ ਇੱਥੇ। ਤੇ ਆ ਗਏ ਆ ਜੀ ਅਸੀਂ ਉੱਥੇ ਪਟਰੀ ਦੇ ਕੋਲ, ਤੇ ਇੱਕ ਪਿੰਡ ਉਹ ਪੈਂਦਾ ਜੀ, ਇੱਕ ਪਿੰਡ ਇਹ ਆ। ਆਲੂ ਦੇਖੋ ਜੀ ਕਿੱਦਾਂ ਇੱਕੋ ਜਿਹੇ ਲਾਇਓ ਆ ਜੀ। ਤੇ ਉੱਥੋਂ ਮੇਨ ਰੋਡ ਤੋਂ, ਹਾਈਵੇ ਤੋਂ ਇੱਕ ਪਿੰਡ ਆਹ ਪੈਂਦਾ ਜੀ, ਇਹ ਤੋਂ ਬਾਅਦ ਸਿੱਧਾ ਤੱਲਾ ਹੀ ਆ। ਉੱਥੇ ਗੇਟ ਤੇ ਜਹਾਜ਼ ਬਣਿਆ ਗੁਰਦੁਆਰਾ, ਪਹਿਲਾਂ ਜਹਾਜ਼ ਉਹ ਚੜ੍ਹਨ ਲੱਗ ਪਏ ਸੀਗੇ ਜੀ, ਕਹਿੰਦੇ ਬਾਹਰਲਿਆਂ ਦੇ ਕੰਮ ਬਹੁਤ ਬਣਦੇ ਇੱਥੇ, ਤੇ ਹੁਣ ਜਹਾਜ਼ ਬੰਦ ਕਰਤੇ ਗੁਰਦੁਆਰੇ ਵਾਲਿਆਂ ਨੇ।
ਤੇ ਹੁਣ ਏਦਾਂ ਮੱਥਾ ਟੇਕ ਕੇ ਜਾਓ, ਆਪਣੀ ਮਨੋਕਾਮਨਾ ਪੂਰੀ ਕਰੋ, ਮਨੋਕਾਮਨਾ ਮੰਗੋ ਤੇ ਆਪਣੇ ਦਰਸ਼ਨ ਮੇਲੇ ਕਰੋ ਤੇ ਘਰ ਨੂੰ ਜਾਓ। ਤੇ ਹੁਣ ਅਸੀਂ ਆ ਗਏ ਹਾਂ ਜੀ ਵਾਪਸ। ਤੇ ਉਹ ਦੇਖੋ ਜੀ ਪਟਰੀ ਵਾਲਾ ਰਾਹ ਸਾਨੂੰ ਫੇਰ ਟੱਕਰ ਗਿਆ ਤੇ ਹੁਣ ਅਸੀਂ ਪਟਰੀ ਦੇ ਥੱਲੇ ਲੰਘਾਂਗੇ। ਗੋਪੀ ਆ ਗਏ ਆ ਪਟਰੀ ਵਾਲੀ ਜਗ੍ਹਾ ਤੇ।
ਯੈਸ, ਆ ਗਏ, ਆ ਗਏ, ਆ ਗਏ, ਆ ਗਏ। ਸਾਲਾ ਫੇਰ ਕੋਲੋਂ ਲਈ ਕੀਤੀ ਹੋਈ ਇੱਥੇ ਦਾ।
ਹਾਂ
ਸਿੱਧਾ ਰੋਡ ਆਉਣਾ ਚਾਹੀਦਾ ਸੀ, ਉਹ ਘੁਮਾ ਕੇ ਲੈ ਕੇ ਆਏ।
ਦੇਖ ਤਾਂ ਪਾਣੀ ਸਾਡਿਆਂ ਪੁਲਾਂ ਦੇ ਹੇਠ ਲੰਘਣਾ ਨੀ, ਤੂੰ ਕਿੱਥੇ ਭੁੱਲੀ ਫਿਰਦੀ ਐ।
ਕਲੋਲੇ ਕੀਤੀ ਹੋਈ ਤਾਂ
ਇਹ ਉਹੀ ਪੁਲ ਆ ਜਿੱਥੋਂ ਨਾ ਕਹਿੰਦੇ ਪਾਣੀ ਸਾਡਿਆਂ ਪੁਲਾਂ ਦੇ ਹੇਠ ਲੰਘਣਾ। ਇਹ ਪੁਲ ਬਹੁਤਿਆਂ ਨੂੰ ਚੇਤੇ ਹੋਣਾ ਆ, ਬਹੁਤਿਆਂ ਨੂੰ ਨਹੀਂ। ਤੇ ਤੱਲਣ ਸਾਹਿਬ ਜਾਂਦਿਆਂ ਨੂੰ ਪੁਲ ਆਉਂਦਾ ਆ ਇਹ।
ਉਹ ਸ਼ੈੱਡ ਪੈਂਦੀ ਉੱਪਰ।
ਆਹੋ, ਕਈਆਂ ਨੂੰ ਚੇਤੇ ਹੋਣਾ ਆ, ਕਈਆਂ ਨੂੰ ਨਹੀਂ। ਕਈ ਹੋਰ ਰਸਤਿਆਂ ਤੋਂ ਵੀ ਆਉਂਦੇ ਆ। ਤੇ ਮੈਂ ਤਾਂ ਉੱਧਰ ਦੋ ਤਿੰਨ ਵਾਰ ਆਇਆ, ਮੈਂ ਉੱਧਰ ਆ ਗਿਆ ਕਈ ਵਾਰੀ, ਦੋ ਦਿਨ ਨਹੀਂ, ਮੈਨੂੰ ਲੱਗਦਾ ਚਾਰ ਪੰਜ ਵਾਰ ਆ ਗਿਆ। ਮੈਨੂੰ ਹੁਣ ਚੇਤਾ ਵੀ ਨਹੀਂ ਗੋਪੀ ਕਿੰਨੀ ਵਾਰ ਆਇਆ। ਗੋਪੀ ਪਹਿਲੀ ਵਾਰ ਆਇਆ ਨਾ।
ਪਹਿਲੀ ਵਾਰ ਆਇਆ ਮੈਂ ਤਾਂ ਭਰਾਵਾ।
ਚੱਲ ਰੱਬ ਸੁੱਖ ਰੱਖੇ, ਫਿਰ ਕਦੇ ਗੇੜਾ ਵੱਜਾ ਜਲੰਧਰ ਵੱਲ ਨੂੰ ਤਾਂ ਗੋਪੀ ਨੂੰ ਨਾਲ ਲੈ ਕੇ ਆਉਂਗਾ। ਉਹ ਮੋਹਰੇ ਕੀ ਆ? ਬਰੋਟਾ। ਤੇਰੇ ਹੁਸਨ ਦੀ ਹਨੇਰੀ ਚੱਲੀ ਪੁਰੇ ਵਾਂਗੂ, ਜੱਟ ਜਿਹੜਾ ਪੜਤਾ ਬਰੋਟੇ ਵਰਗਾ।
ਉਹ ਦੇ ਉਹ ਗੇਟ ਆ, ਅੱਧਾ ਸਿੱਧਾ ਰੋਡ ਆ, ਉਹਦੇ ਵਿੱਚੋਂ ਨਿਕਲ ਸਕਦੇ।
ਆ ਆਇਆ ਬਰੋਟਾ। ਬਸ ਇੱਧਰ ਨੂੰ ਮੁੜ ਜਾਣਾ ਆਪਾਂ, ਤਾਂ ਹੀ ਤਾਂ ਮੈਂ ਫੋਨ ਲਾਇਆ ਵਾ।
ਮੈਂ ਫੇਰ ਘੁਮਾ ਕੇ ਚੜਦਾ।
ਮੋਹਰੇ ਆ ਗਿਆ ਹਾਈਵੇ, ਤੁਹਾਨੂੰ ਹਾਈਵੇ ਦਿਖਾਣੇ ਆ। ਉਹਦਾ ਰੋਡ ਤਾਂ ਖਰਾਬ ਹੀ ਆ। ਇੱਥੇ ਰੱਖਦਾ ਸਾਰਾ ਦਿਖਦਾ, ਨਾਲੇ ਮੋਟਰਸਾਈਕਲ ਦਿਖਦਾ ਆਪਣਾ। ਜਹਾਜ਼ ਵਾਲਾ ਗੇਟ। ਲੋਕੀ ਦੇਖਦੇ ਜਾਂਦੇ ਆ, ਬਲੌਗਿੰਗ ਕਰਦੇ, ਕੀ ਕਰਦੇ ਆ ਇਹ। ਆਇਆ ਜੀ ਜਹਾਜ਼ ਵਾਲਾ ਗੇਟ। ਮੋਹਰੇ ਆ ਗਿਆ ਜੀ ਆਪਣਾ ਅੰਮ੍ਰਿਤਸਰ ਵਾਲਾ ਹਾਈਵੇ, ਅੰਮ੍ਰਿਤਸਰ ਦਿੱਲੀ ਵਾਲਾ, ਲੁਧਿਆਣੇ ਵਾਲਾ ਹਾਈਵੇ। ਤੇ ਆ ਲਓ ਜੀ, ਅਸੀਂ ਪੈ ਗਏ ਹਾਂ ਜੀ ਹਾਈਵੇ ਤੇ। ਹੁਣ ਇੱਥੋਂ ਸਿੱਧਾ ਜਾਵਾਂਗੇ ਜੀ ਫਗਵਾੜੇ। ਫਗਵਾੜੇ ਤੋਂ ਸਿੱਧਾ ਹੀ ਬੰਗਿਆਂ, ਬੰਗਿਆਂ ਤੋਂ ਨਵੇਂ ਸ਼ਹਿਰ, ਨਵੇਂ ਸ਼ਹਿਰ ਤੋਂ ਘਰ। ਗੋਪੀ ਬੋਲ ਕੁਛ,
ਯੈਸ ਬ్రో।
ਸੁਣਨਾ ਹੀ ਹੋ ਗਿਆ ਤੂੰ, ਕੋਈ ਗੱਲਬਾਤ ਕਰ।
ਹੈਂ, ਗੱਲਬਾਤ ਕਿਆ ਕਰਨੀ ਯਾਰ ਭਾਈ, ਸਮਝ ਹੀ ਨਹੀਂ ਲੱਗਦੀ।
ਮਾਮਾ ਮੈਂ ਬਲੌਗਿੰਗ ਲਈ ਮਾਈਕ ਲਿਆਂਦੇ, ਮੈਂ ਕਿਹਾ ਦੋ ਜਣੇ ਗੱਲਾਂ ਕਰਿਆ ਕਰਾਂਗੇ।
ਹਵੇਲੀ ਹਵੇਲੀ ਚਲੀਏ।
ਕਿਆ ਰੋਟੀ ਖਾਣੀ ਹੈ?
ਨਾ, ਰੋਟੀ ਅਸੀਂ ਕਿੱਥੇ ਖਾਣੀ ਹੈ, ਇੱਥੇ ਤੈਨੂੰ ਪਤਾ ਹੈ।
ਕਿਆ ਖਾਣਾ ਵੇ?
ਅਸੀਂ ਤਾਂ ਦੇਖਣਾ ਹੀ ਜਾਣਾ।
ਕਿਆ ਉੱਥੇ
ਰੋਟੀ ਦਾ ਹਲੇ ਮਨ ਹੈ ਨਹੀਂ।
ਹਵੇਲੀ ਕਿਆ ਦੇਖਣਾ, ਫੋਟੋਆਂ ਕਰਾ ਕੇ ਆ ਜਾਂਦੇ ਆ।
ਉਹ ਲੈ ਆ ਫੋਟੋਆਂ ਕਰਾ ਕੇ ਆਏ ਕਿਤੇ ਵਿਆਹ ਵੂ ਦੇਖਦੇ ਜਾਵੇ, ਕਲਾਕਾਰ ਕਿਤੇ ਲੱਗਿਆ ਹੀ ਹੋਣਾ।
ਇਹਦਾ ਵਿਆਹ ਜਾ ਚੱਲਿਆ,
ਉਹ ਫਿਲਮ ਦੇਖਣ ਚੱਲਦੇ ਆ ਓਏ।
ਨਵੇਂ ਸ਼ਹਿਰ ਚੱਲਦੇ ਆ।
ਉਹ ਚਲੀਏ ਅੱਜ,
ਚੱਲ ਦੇਖਦੇ ਆ, ਜੇ ਆਪਣਾ ਮਨ ਕੀਤਾ ਤਾਂ ਚੱਲ ਜਾਣਾ, ਨਹੀਂ ਤਾਂ ਨਾ ਸਹੀ।
पिक्चर देखेंगे हम, पिक्चर आज ये का टाइम होगा।
ਜੇ ਮਨ ਕੀਤਾ, ਟਾਈਮ ਨਹੀਂ, ਟਾਈਮ ਆਪਣੇ ਕੋਲ ਵਾਧੂ ਆ। ਜੇ ਮਨ ਕੀਤਾ ਤਾਂ ਹੁਣ ਨਿਕਲ ਰਹਿ ਗਏ ਘਰੋਂ, ਮਨ ਕੀਤਾ ਤਾਂ ਨਵੇਂ ਸ਼ਹਿਰ ਚੱਲ ਜਾਣਾ ਫਿਲਮ ਦੇਖਣ।
ਨਹੀਂ ਤਾਂ ਅਸੀਂ ਆ ਜਾਣਾ ਪਿੰਡ ਨੂੰ।
ਵਧੀਆ ਜੀ ਲੱਗੀ ਹੋਵੇ ਤਾਂ ਵੀ ਆ।
ਵਧੀਆ ਜਮਾਂ ਲੱਗੀ ਵਾ। ਗੋਪੀ, ਆਹ ਪੈਲਸ 'ਚ ਹੀ ਜਾਣਾ ਯਾਰ ਕਿਸੇ ਵੇਲੇ।
ਆਹ ਪੈਸੇ ਯਾਰ ਵਿਆਹ ਹੋ ਜਾਣਾ
ਕਹਿੰਦੇ ਰਾਜਾ ਵਾਂਗੂ ਪੈਲਸ ਆ, ਬਹੁਤ ਵਧੀਆ ਵਿਆਹ ਹੁੰਦੇ ਇੱਥੇ।
ਤੇ ਕਲਾਕਾਰ ਆਉਂਦੇ ਇੱਥੇ।
ਗੋਪੀ ਦਾ ਵਿਆਹ ਇੱਥੇ, ਗੋਪੀ ਤੇਰਾ ਵਿਆਹ ਇੱਥੇ ਕਰਾਉਣਾ ਕੁੜੀ ਵਾਲਿਆਂ ਨੂੰ ਕਹਿ ਕੇ।
ਮੈਂ ਲੱਭਣੇ ਕੈਨੇਡਾ ਅਮਰੀਕਾ ਦੇ ਬੰਦੇ।
ਹਾਂ,
ਫਲੈਟ ਹੋਏ ਪਏ ਅੱਜ ਤਾਂ।
ਇੱਥੇ ਏਦਾਂ ਲੱਗਦਾ ਨਾ ਜਿਹੜਾ ਚੰਡੀਗੜ੍ਹ ਵੱਲ ਘੁੰਮ ਰਹੇ ਹੁੰਦੇ ਆ,
ਨਹੀਂ ਉਦਾਂ ਜੇ ਬੰਦੇ ਕਹਿੰਦੇ ਕੁੱਟਣਾ ਹੋਵੇ ਨਾ, ਸਿਖਰ ਲੈ ਜਾ ਕੇ ਕੁੱਟ ਕੇ ਭੈਣ ਚ ਸਿੱਧਾ ਥੱਲੇ ਨੂੰ ਆ ਜਾਵੇ, ਉੱਪਰੇ ਭੈਣ ਚੋਦ ਜੰਤ ਖਾਣਾ ਜੱਤ ਕਰੀ ਭੈਣ ਕਿਤੇ ਕਿਤੇ ਪਹੁੰਚਣਾ।
ਥੱਲੇ ਛੱਡਦੇ। ਇਹ ਤਾਂ ਸਾਰੇ ਫਲੈਟ ਕਿੱਡੇ ਕਿੱਡੇ ਆ।
ਸਾਨੂੰ ਪੁੱਠੀਆਂ ਕਿਹੜਾ ਸੋਧੀਆਂ।
ਆਏ ਜੀ, ਕਿੱਡੇ ਕਿੱਡੇ ਫਲੈਟ। ਇੱਥੇ ਰਹਿੰਦੇ ਹੁੰਦੇ ਉਹ ਆਪਣੇ ਪਿੰਡ ਵਾਲੇ ਪ੍ਰੀਤ ਸੰਧੂ ਹੋਣੀ ਪਹਿਲਾਂ।
ਆਹੋ।
ਪਹਿਲਾਂ ਇੱਥੇ ਰਹਿੰਦੇ ਹੁੰਦੇ ਸੀ ਉਹ, ਫਿਰ ਉਹ ਚੰਡੀਗੜ੍ਹ ਚਲੇ ਗਏ ਤੇ ਚੰਡੀਗੜ੍ਹ ਤੋਂ ਹੁਣ ਉੱਧਰ ਚਲੇ ਗਏ ਇੰਗਲੈਂਡ ਨੂੰ। ਆਹ ਹਵੇਲੀ ਦੇ ਥੱਲੇ ਰਹਿ ਜਾਂਦੀ ਪੁਲ ਦੇ। ਪਹਿਲਾਂ ਪਹਿਲਾਂ ਬਹੁਤ ਚਾਅ ਹੁੰਦਾ ਸੀ ਹਵੇਲੀ ਦੇਖਣ ਦਾ,
ਹਵੇਲੀ ਨਹੀਂ ਜਾਣਾ ਹੁਣ, ਹਵੇਲੀ ਬਹੁਤ ਵਾਰ ਗਏ ਅਸੀਂ।
ਹੁਣ ਤਾਂ ਹੈ ਹੀ ਨਹੀਂ ਹਵੇਲੀ 'ਚ ਇੰਨਾ ਚਾਅ ਜਿਹਾ ਨਹੀਂ ਰਿਹਾ ਹਵੇਲੀ ਦਾ ਹੁਣ।
ਉਹ ਹਵੇਲੀ ਹੈ ਨਹੀਂ ਹੁਣ। ਉਹ ਕਹਿੰਦੇ ਸੀ ਇਹ ਢਾਤੀ ਭੈਣ ਚੋਦ।
ਹੁਣ ਈਸਟਵੁੱਡ ਆ ਗਿਆ ਨਾ, ਹੁਣ ਈਸਟਵੁੱਡ ਆ ਗਿਆ ਨਾ, ਉਹਦੇ ਕਰਕੇ ਹੁਣ ਮੋਰੇ ਸਾਨੂੰ ਈਸਟਵੁੱਡ ਵੀ ਦਿਖਾ ਰਿਹਾ ਜੀ, ਜਲੰਧਰ ਦੀ ਫੇਮਸ ਜਗ੍ਹਾ ਈਸਟਵੁੱਡ।
ਉਹ ਡੀਜੇ ਚੱਲਿਆ ਅੰਦਰ ਨੂੰ।
ਜੂਡੀਓ ਓਏ ਹੋਏ, ਜੂਡੀਓ ਓਏ ਹੋਏ।
ਕੱਪੜੇ ਲੈਣ ਚੱਲਦੇ ਆ।
ਆਹ ਭਰਾਵਾ ਸ਼ੁਰੂ ਤੋਂ ਦੇਖਦਾ ਬਚਪਨ ਤੋਂ ਖੰਡਰ ਜਿਹਾ ਏਦਾਂ ਹੀ ਆ, ਤੇ ਨਾ ਕੋਈ ਬਣਦਾ ਹੈ ਤੇ ਨਾ ਮੈਨੂੰ ਲੱਗਦਾ ਵਿਗੜਦਾ ਇਹਦਾ। ਇੱਕ ਉਹ ਸ਼ੁਰੂ ਹੋ ਪਿੱਛੇ,
ਇਹਦਾ ਕੰਮ ਰੁਕ ਗਿਆ ਮੇਰੇ ਖਿਆਲ ਨਾਲ, ਬੋਲ ਕੇ ਚਾਲੂ ਨਹੀਂ ਕਰਾਇਆ।
ਪਤਾ ਨਹੀਂ ਕਿੱਥੇ ਦੁਨੀਆ ਜਾਂਦੀ ਕਿੱਥੇ ਨਹੀਂ, ਕਿੱਥੇ ਪੈਸਾ ਆਉਂਦਾ ਕਿੱਥੋਂ ਨਹੀਂ, ਕੋਈ ਨਹੀਂ ਪਤਾ ਲੱਗਦਾ ਇੱਥੇ ਆ ਕੇ। ਇੱਕ ਇੱਥੇ 4 ਸਾਲ ਹੋ ਗਏ ਇਹਨਾਂ ਦਾ ਪੁਲ ਹੀ ਨਹੀਂ ਕੰਪਲੀਟ ਹੋਇਆ, ਪੁਲੇ ਬਣਾਈ ਜਾਂਦੇ, ਪਤਾ ਨਹੀਂ ਕੀ ਗੱਲ ਆ। ਆਹ ਪੈਲਸ ਮੈਂ ਗਿਆ ਗੋਪੀ ਦਾ।
ਮੈਂ ਨਹੀਂ ਗਿਆ।
ਆ ਦੇਖੋ ਜੀ, ਆ ਗਏ ਅਸੀਂ ਈਸਟਵੁੱਡ ਵਿਲੇਜ ਆਊਟਲੈਟ ਮਾਲ।
ਆ ਵੀ ਬਹੁਤ ਵਧੀਆ, ਇੱਥੇ ਗਿਆ ਸੀ ਜਿਸ ਤੋਂ।
ਮੈਂ ਵੀ ਗਿਆ ਇੱਥੇ, ਮੈਨੂੰ ਮੇਰੀ ਦੀਦੀ ਲੈ ਕੇ ਗਈ ਸੀ, ਮੈਂ ਮੁੜ ਕੇ ਨਹੀਂ ਗਿਆ, ਦੀਦੀ ਲੈ ਕੇ ਗਈ ਸੀ, ਉਹੀ ਉਹਨਾਂ ਨਾਲ ਹੀ ਗਿਆ ਆ।
ਬਹੁਤ ਵਧੀਆ, ਵਧੀਆ ਚੀਜ਼ ਹੈ ਇੱਥੇ ਵੀ ਘੁੰਮਣ ਫਿਰਨ ਨੂੰ।
ਇੱਥੇ ਆਉਂਦੇ ਹੁੰਦੇ ਬੱਬੂ ਮਾਨ ਹੋਣੀ, ਬੱਬੂ ਮਾਨ, ਐਮੀ ਵਿਰਕ, ਪਰਮੇਸ਼ ਵਰਮਾ ਵੀ ਆ ਕੇ ਗਏ ਇੱਥੇ। ਆਹ ਦੇਖੋ ਜੀ, ਮੈਂ ਆਹ ਪੁਲਾਂ ਦੀ ਗੱਲ ਕਰਦਾ, ਇਹ ਪੁਲ 4 ਤੋਂ 5 ਸਾਲ ਹੋ ਗਏ, ਇਹ ਪੁਲ ਨਹੀਂ ਬਣ ਜਾਂਦੇ, ਇੱਥੇ ਹੀ ਖੜੇ ਆ। ਆਹ ਲੀਲੀਆਂ ਫੀਲੀਆਂ ਆਈਆਂ, ਪਤਾ ਨਹੀਂ।
ਇਹ ਪੁਲ ਕਿੱਧਰ ਨੂੰ ਕੱਢਣ ਲੱਗੇ ਹੋਏ?
ਇੱਕ ਆਹ ਲੀਲੀ ਫੀਲੀ ਜੀ ਬਣਦੀ, ਇੱਕ ਥੋੜੇ ਜਿਹਾ ਅੱਗੇ ਜਾਊਂਗਾ ਉੱਥੇ ਫੇਰ ਟਾਵਰ ਜੇ ਖੜੇ ਕੀਤੇ ਵਾ। ਆ ਇੱਥੇ ਪ੍ਰੀ ਵੈਡਿੰਗ ਸ਼ੂਟ ਹੁੰਦਾ ਥੱਲੇ ਉਹਦੇ। ਚਲੋ ਜੀ, ਅਸੀਂ ਪਹੁੰਚ ਗਏ ਜੀ ਪੁਲ ਦੇ ਉੱਤੇ, ਹਵੇਲੀ ਟੱਪ ਗਏ ਤੇ ਇੱਥੇ ਥੱਲੇ ਇੱਕ ਪੀਰਾਂ ਦੀ ਜਗ੍ਹਾ ਵੀ ਜੀ, ਉਹ ਕਿਸੇ ਦਿਨ ਫੇਰ ਗੇੜਾ ਮਾਰਾਂਗੇ, ਉਹ ਦੇਖਾਂਗੇ। ਤੇ ਹੁਣ ਆਹ ਦੇਖ ਲਈਏ ਜੀ ਪਹਿਲਾਂ, ਹੁਣ ਫਗਵਾੜੇ ਪਹੁੰਚ ਗਏ ਜੀ ਹੁਣ ਅਸੀਂ। ਇੱਥੇ ਹੀ ਇੱਕ ਪੀਰਾਂ ਦੀ ਜਗ੍ਹਾ ਹੈ ਜੀ, ਇੱਕ ਹਰੇ ਰੰਗ ਦੀ, ਗਏ ਤਾਂ ਕਦੇ ਹੈ ਨਹੀਂ ਇੱਥੇ, ਸੁਣਿਆ ਜੀ ਉੱਥੇ ਆ ਜੀ। ਉਹ ਦੇਖੋ ਜੀ ਹੈਗੀ ਜਗ੍ਹਾ, ਪਰ ਗਏ ਨਹੀਂ ਕਦੇ, ਦੇਖੀ ਬਥੇਰੀ ਵਾਰ ਆ, ਆਵਾਂਗੇ ਕਦੇ ਟਾਈਮ ਲੱਗਿਆ ਤਾਂ।
ਨਹਿਰ ਆ ਗਈ, ਨਹਿਰ।
ਹਾਂਜੀ, ਪਹੁੰਚ ਗਏ ਜੀ ਫਗਵਾੜੇ ਅਸੀਂ। ਮੈਂ ਕਿਹਾ ਦੱਸ ਦਈਏ ਸਵੇਰ ਦੇ ਘੁੰਮਣ ਲੱਗੇ ਹਾਂ। ਮੈਂ ਗੋਪੀ ਲੰਗਰ ਪਾਣੀ ਛਕ ਲਿਆ ਜੀ ਹੁਣ ਅਸੀਂ ਰਸਤੇ 'ਚ, ਤੇ ਹੁਣ ਜਾਂਦੇ ਆ ਜੀ ਬੰਗਿਆਂ ਨੂੰ ਅਸੀਂ। ਤੇ ਅਸੀਂ ਪਹੁੰਚ ਗਏ ਜੀ ਲਾਲ ਜੀ ਹਵੇਲੀ ਕੋਲ। ਉਹ ਗੋਪੀ, ਫਲੈਟ ਇੱਥੇ ਵੀ ਆ ਓਏ, ਆ ਜਾਂਦੇ ਹੋਏ ਦੇਖੇ ਨਹੀਂ ਆਪਾਂ ਫਲੈਟ। ਆਹ ਦੇ, ਉਹਦੇ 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 ਫਲੈਟ ਆਹ ਦੇ ਹਵੇਲੀ, ਮਿੰਨੀ ਹਵੇਲੀ। ਦੀਂਹਦਾ ਹੀ ਨਹੀਂ ਇਦਾਂ। ਚਲੋ ਜੀ, ਫਲੈਟ ਫਲੂਟ ਲੰਘ ਗਏ ਜੀ ਆਪਾਂ, ਫਲੈਟ ਫਲੂਟ। ਸਿੱਧਾ ਹੁਣ ਪੁਲ ਦੇ ਉੱਪਰ ਜਾਵਾਂਗੇ ਜੀ ਬੰਗਿਆਂ ਨੂੰ ਜੀ। ਮੈਂ ਕਰਕੇ ਫਲਾਈ ਆਵਾਂ। ਆ ਦੇਖੋ ਜੀ, ਮੈਂ ਤੇ ਗੋਪੀ ਜਲੰਧਰੋਂ ਆਉਂਦੇ ਪਏ ਸੀ, ਸਾਡਾ ਬੰਦਾ ਪੱਟ ਕੇ ਲੈ ਚੱਲਿਆ ਬੰਦੇ ਨੂੰ। ਲੈ ਜਾ ਭਰਾਵਾ। ਮੈਂ ਕਿਹਾ ਪਤਾ ਨਹੀਂ ਕੌਣ ਹੈ, ਗੱਡੀ ਪਿੱਛੇ ਕਿ ਹੋਰ ਨੇ ਮਾਰੀ ਜਾਂਦਾ ਏ।
ਮੈਂ ਪਛਾਣ ਲਿਆ ਤੁਹਾਨੂੰ ਵੀ।
ਸਾਡੀ ਇਮੇਜ ਹੀ ਇਦਾਂ ਦਾ, ਬੰਦਾ ਰੋਕ ਰੋਕ ਕੇ ਫੋਟੋਆਂ ਖਿਚਾਉਂਦੇ, ਗੱਡੀਆਂ ਰੋਕ ਰੋਕ ਕੇ। ਕੋਈ ਨਹੀਂ, ਹੌਲੀ ਹੌਲੀ ਬਣ ਜਾਣੀ, ਮਹਾਰਾਜ ਮਿਹਰ ਕਰੇ। ਸਾਲਾ ਹੁਣ ਵੀ ਤਾਂ ਗੱਡੀ ਰੋਕੀ ਆ। ਚੱਲ ਜਾ ਹੁਣ। ਲੈ ਚੱਲ ਵੇ ਗੋਪੀ, ਮਿਲਦੇ ਆ। ਚੱਲ ਚੱਲ, ਉਹ ਮੂਹਰੇ ਮੂਹਰੇ। ਚਲੋ ਵੀ ਦੋਸਤੋ, ਗੋਪੀ ਨੂੰ ਅਸੀਂ ਲਾਤਾ ਜੀ ਬਹਿਰਾਮ, ਉਹ ਬਹਿਰਾਮ ਵਾਲਾ ਪੁਲ ਆ ਜੀ। ਤੇ ਹੁਣ ਅਸੀਂ ਜਾਵਾਂਗੇ ਜੀ ਬੰਗਿਆਂ ਨੂੰ, ਬੰਗਿਆਂ ਤੋਂ ਜਾਵਾਂਗੇ ਜੀ ਪਿੰਡ ਨੂੰ। ਕੀਰਤੀ ਲੈ ਗਿਆ ਜੀ ਗੋਪੀ ਨੂੰ ਨਾਲ, ਉਹਨੇ ਜਾਣਾ ਹੁਣ ਨਵੇਂ ਸ਼ਹਿਰ ਨੂੰ, ਨਵੇਂ ਸ਼ਹਿਰ ਤੋਂ ਫੇਰ ਜਾਓਗੇ ਜੀ ਪਿੰਡ ਨੂੰ। ਮਿਲਦੇ ਦੋਨੋਂ ਜਾਣੇ ਜੀ ਪਿੰਡ ਜਾ ਕੇ। ਲਓ ਜੀ, ਅਸੀਂ ਪਹੁੰਚ ਗਏ ਜੀ ਪਿੰਡ ਤੇ ਰਾਣੀ ਸੁੰਦਰਾ ਸਾਡੀ ਮੋਟਰਸਾਈਕਲ ਛੱਡਿਆ ਦੁਕਾਨ ਤੇ, ਤੇ ਸਕੂਟਰੀ ਲੈ ਆਏ ਅਸੀਂ। ਉਹ ਮਾਤਾ ਸਾਨੂੰ ਦੇਖਣ ਲੱਗੇ ਵਾ, ਮੁੰਡਾ ਕਹਿੰਦੇ ਪਹੁੰਚ ਗਿਆ ਪਿੰਡ ਨੂੰ। ਤੇ ਦੇਖੋ ਜੀ, ਇਹ ਇੱਦਾਂ ਦੇਖੋ ਜੀ। ਆ ਗੁਆਂਢੀਓ, ਇੱਕ ਹੋਰ ਆ ਦੇਖੋ ਆ ਗਏ। ਚਾਚਾ, ਇੱਕ ਹੋਰ, ਇੱਕੋ ਹੀ ਆ। ਆ ਦੇ।
ਹਾਂ, ਦੱਸ, ਇਹਨਾਂ ਨੇ ਤਾਂ ਬੜਾ ਪਾਇਆ।
ਇਹਦਾ ਮੂੰਹ ਦੱਬਣ ਵਾਲਾ, ਮੈਂ ਗਰਦਨ ਦੱਬੀ ਹੋਆ, ਹੌਲੀ ਹੌਲੀ ਕਰਕੇ ਮੈਂ ਦੱਬ ਲਿਆ ਪਿੱਛੋਂ।
ਆ ਗਿਆ, ਆ ਗਿਆ, ਆ ਗਿਆ।
ਆ ਗਿਆ, ਆ ਗਏ ਆ।
ਕਿੱਡਾ ਕਾ?
ਬਹੁਤ ਵੱਡਾ ਆ। ਹੈਂ? ਵੱਡਾ ਆ। ਮੇਰੀ ਜੇਬੀ ਟੋਰਚ ਆ ਭਾਜੀ, ਫੜੀਂ।